ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਤੇ ਆਪਾਂ ਆਏ ਸੀਗੇ ਪੌਣੀ ਨਾਲ ਖੇਤ, ਚਾਹ ਫੜਾਉਣ ਆਏ ਸੀਗੇ। ਉਹਨਾਂ ਦੀ ਮੋਟਰ ਖਰਾਬ ਸੀਗੀ ਤੇ ਉਹ ਠੀਕ ਕਰਵਾ ਕੇ ਲਿਆਏ ਸੀਗੇ ਤੇ ਬੰਦੇ ਇੱਥੇ ਧਰਤੀ ਮੋਟਰ ਉਹਨਾਂ ਨੇ। ਤੇ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਬਣੇ ਰਹੋ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਪਵਨੀ ਕਹਿੰਦਾ ਵੀ ਚਾਹ ਫੜਾ ਕੇ ਆਉਣੀ ਆ, ਮੈਂ ਘਰੇ ਸੀਗਾ ਤੇ ਮੈਂ ਕਿਹਾ ਚੱਲ ਵੀ ਆਪਾਂ ਫੜਾ ਆਉਣੇ ਆ। ਤੇ ਹੁਣ ਪਵਨੀ ਦੇ ਨਾਲ ਆਏ ਆ ਚਾਹ ਫੜਾਉਣ ਦੇ ਲਈ। ਅੱਗੇ ਆ ਪਹੁੰਚ ਗਏ ਆਪਾਂ ਗੋਗੜੀ ਕੋਲੇ, ਗੋਗੜੀ ਕੋਲੇ ਆ ਗਏ ਬਈ। ਗੋਗੜੀ ਦੀ ਚਾਹ ਲੈ ਕੇ ਆਏ ਆ ਤੇ ਗੋਪੂ ਸ਼ਰਮਾ ਬੈਠਾ।
ਓਏ ਬਾਰੀ ਤਾਂ ਉਹ ਲਾਉਣਗੇ ਓਏ ਨਸਤਰ ਕੇ
ਤੇ ਆ ਪਵਨੀ ਆ, ਵਾਰੀ ਦੀ ਗੱਲ ਕਰੀ ਜਾਂਦਾ, ਕਹਿੰਦਾ ਵੀ ਨਛੱਤਰ ਕੇ ਲਾਉਣਗੇ ਪਾਣੀ ਦੀ ਵਾਰੀ ਤੋਂ।
ਉਹਦੇ ਨੂੰ ਅੰਮ੍ਰਿਤ ਕੀਤਾ ਤੇ ਕੋ ਅੰਮ੍ਰਿਤ ਕੇ ਲਾਉਣਗੇ।
ਤੇ ਆਹ ਰੇਹ ਖੋਲੀ ਬੈਠੇ ਆ, ਰੇਹ ਪਾਈ ਜਾਂਦੇ ਆ ਗੋਗੜੀ। ਤੇ ਇੱਕ ਉਹ ਸਾਹਮਣੇ ਤੁਹਾਨੂੰ ਮੁੰਡਾ ਦੇਖਦਾ ਗੋਰਾ, ਉਹ ਵੀ ਰੇਹ ਪਾਈ ਜਾਂਦਾ ਆਪਦੇ ਵਾਹਨ ਚ, ਪਾਣੀ ਦੀ ਵਾਰੀ ਲਾਉਣੀ ਆ ਕਹਿੰਦਾ। ਤੇ ਗੋਪੂ ਆਇਆ ਹੋਇਆ ਮੋਟਰ ਠੀਕ ਕਰਨ ਪਵਨੀ ਕੇ, ਮੋਟਰ ਮੋਟਰ ਠੀਕ ਹੋ ਗਈ, ਅੰਦਰ ਰੱਖਣੀ ਆ।
ਇਹਦੇ ਸੀਟਾ ਹੀ ਨਹੀਂ ਇਹਦੇ ਚ।
ਗੋਪੂ ਬਾਈ ਚਾਹ ਲੈ ਕੇ ਆਏ ਆ, ਗੋਪੂ ਬਾਈ ਚਾਹ ਪੀਊਗਾ, ਪਵਨੀ ਪੀਊਗਾ ਤੇ ਇੱਧਰ ਗੋਗੜੀ ਖੜਾ।
ਹੈ ਗੱਪੂ,
ਤੇ ਸਾਰੇ ਬੰਦੇ ਹੁਣ ਚਾਹ ਪੀਣਗੇ। ਬਾਈ ਨੇ ਮੋਟਰ ਠੀਕ ਕਰਤੀ, ਬਸ ਅੰਦਰ ਰੱਖਣੀ ਆ।
ਹੈ ਗੱਪੂ, ਸੀਟਾ ਹੀ ਨਹੀਂ ਇਹਦੇ ਚ, ਸੀਟਾ ਨਹੀਂ ਲੱਗਿਆ ਇਹਦੇ ਚ।
ਬਹੁਤ ਵਧੀਆ ਕੰਮ ਕਰਿਆ, ਪਹਿਲਾਂ ਠੀਕ ਕਰਾ ਕੇ ਲਿਆਏ ਮੋਟਰ। ਇਹਨਾਂ ਨਾਲ ਪਤਾਰੀ ਜਾਂਦੇ ਸੀਗੇ, ਬੰਦਾ ਥੱਲੇ ਤਾਂ ਆ ਰਿਹਾ ਮੋਟਰ ਦੇ ਖੂਹ ਦੇ ਵਿੱਚ,
ਵੱਡਾ ਕਿੱਥੇ ਜੋ ਮੋਟਰ ਕਿੱਥੇ ਗਈ ਆ?
ਉਹ ਥੱਲੇ ਉਤਰੀ ਜਾਂਦੇ ਬੰਦੇ ਕਾ,
ਬੰਦੇ ਥੱਲੇ ਉਤਰੀ ਜਾਂਦੇ ਆ, ਦੋ ਤਿੰਨ ਉਤਰ ਗਏ।
ਉਹ ਬੱਚੇ ਨੂੰ ਪਾਸ ਇਹਨਾਂ ਜਿਆਦਾ ਇੱਧਰ ਕਰਨਾ ਇੱਥੇ ਨਾ ਕੋਈ ਡੱਬਾ ਡੁੱਬਾ ਲਿਆ
ਦੋ ਤਿੰਨ ਉਤਰ ਗਏ।
ਦੇਖ ਸਕਦੇ ਹੋ ਤੁਸੀਂ।
ਕੇ ਉਹਦੇ 'ਚ ਰੱਖੋ। ਉਹ ਗੱਗੂ, ਡੱਬਾ ਡੁੱਬਾ ਕੋਈ
ਹਾਂ ਬਾਬਾ,
ਤੇ ਮੋਟਰ ਥੱਲੇ ਤਾਰਤੀ,
ਚਲੋ ਤੁਸੀਂ ਤਾਂ ਦੱਸੋ। ਬੱਚੇ ਅੱਡ ਪਾਰਨੇ ਆ, ਨਹੀਂ ਇਹ ਤਾਂ ਥੱਲੇ ਵੜਨਗੇ ਮੋਟਰ ਤੇ।
ਵਿੱਚ ਖੂਹ ਦੇ ਵਿੱਚ ਕਬੂਤਰ ਦੇ ਬੱਚੇ ਬੈਠੇ ਆ ਬਾਈ, ਉਹ ਕਹਿੰਦੇ ਵੀ ਕੱਢ ਦਿਓ।
ਉਹ ਕੋਈ ਨਹੀਂ ਵੜੀ ਜਾਣ, ਕੁਛ ਨਹੀਂ ਹੁੰਦਾ ਇਹਨਾਂ ਨੂੰ ਕੋਈ।
ਪੂਰਾ ਪੈਰ ਰੱਖਣੇ ਹੁੰਦਾ ਬੱਚੇ ਦੇ ਪੈਰ ਪੈਰ ਪੂਰਾ ਅੱਧਾ ਰੱਖ ਦੇ ਬੱਚੇ ਦੇ ਬਸ।
ਚਲੋ ਹੈ
ਗੱਗੂ ਤੁਹਾਨੂੰ ਦਿਖਾਉਣੇ ਵੀ ਕੀ ਕਰੀ ਜਾਂਦਾ।
ਮੈਂ ਬਾਈ ਮੋਟਰ ਤੇ ਜਾਣਾ, ਫਲੈਂਚੀ ਕਰਦਾ ਫਲੈਂਚੀ।
ਗੱਗੂ ਮੋਟਰ ਨਹੀਂ ਕਰਦਾ, ਫਲੈਂਚੀ ਕਰੀ ਜਾਂਦਾ ਇਹ।
ਕਰ ਲਿਆ, ਫੋਨ ਕਰ ਲਾਂਗੇ।
ਤੇ ਲਾਉਣੀ ਆ ਮੋਟਰ ਤੇ, ਇਹ ਮੋਟਰ ਤਾਰ ਕੇ ਹਟਿਆ ਹੁਣ, ਬਹੁਤ ਜ਼ੋਰ ਲੱਗਿਆ ਪਹਿਲਾਂ।
ਹਿੰਮਤੀ ਆ ਯਾਰ।
ਹਾਂ ਪੂਰੇ ਪੂਰੇ ਬਾਈ। ਇਹ ਆ ਖੜਾ ਗੋਰਾ, ਰੇਹ ਪਾਉਂਦੇ ਨੂੰ ਸੱਦ ਕੇ ਲਿਆਏ ਇਹਨੂੰ,
ਉਹ ਬਾਅਦ ਤੁਸੀਂ ਕਰ ਲਓ। ਓਏ ਗਾਂ ਕਰ
ਇੱਧਰਲੇ ਇੱਧਰਲਾ ਪਾਸਾ ਪਾਓ, ਆਪਾਂ ਐ ਘੁਮਾ ਲਾਂਗੇ ਨਾ।
ਰੇਹ ਪਾਈ ਜਾਂਦਾ ਸੀਗਾ। ਤੇ ਮੋਟਰ ਰਖਾਉਣ ਆਇਆ ਬਾਈ ਦਾ ਬਹੁਤ ਬਹੁਤ ਧੰਨਵਾਦ
ਨਹੀਂ ਨਹੀਂ ਯਾਰ, ਉਹ ਪਾਣੀ ਨੂੰ ਪੜੀ ਜਾਂਦਾ।
ਹਾਂ, ਇੱਥੇ ਪਾ,
ਕਰਦੇ ਹਾਂ।
ਇਹ ਚੱਕਰ ਤਾਂ ਦੀ ਇਹਨਾਂ ਸਾਈਡ ਚਕਾ
ਤੇ ਪਵਨੀ ਖੜਾ,
ਐ ਪਾ।
ਫਿਰ ਸਿੱਧੀ ਹੋਊ।
ਚੱਕੀ ਮਾੜਾ ਹੁਣ
ਲੈ ਪਾਓ
ਬੰਦੇ ਥੱਲੇ
ਆਈ ਚੱਕੀ ਆਈ ਤੇ
ਇੱਧਰਲਾ ਪਾਸਾ ਮਾਰਾ ਚੱਕਿਆ ਜਾਂਦਾ।
ਥੱਲੇ ਉੱਤੇ ਖੜੇ ਬੰਦੇ ਦੇਖੋ।
ਕੱਢਣਾ ਕੱਢ ਕੱਢਤਾ ਥੱਲੇ ਬਾਹਰ ਹੁਣ ਪੈਣੇ ਨਹੀਂ ਤਾਂ।
ਹੋ ਜਾਏਗਾ।
ਮੋਟਰ ਦਾ ਕੰਮ ਠੀਕ ਨਹੀਂ ਆਇਆ ਸੀਗਾ ਬਾਈ, ਤੇ ਬਹੁਤ ਮੱਥਾ ਮੁੱਥਾ ਮਾਰਿਆ, ਜ਼ੋਰ ਜ਼ੋਰ ਬਹੁਤ ਲਾਇਆ, ਪਰ ਨਹੀਂ ਲੋਟ ਆਇਆ। ਤੇ ਹੁਣ ਬਾਈ ਗੋਗੜੀ ਗ੍ਰਾਈਂਡਰ ਲੈ ਕੇ ਆਇਆ, ਗ੍ਰਾਈਂਡਰ ਮੰਗਾਇਆ ਤਾਂ ਪਿੰਡੋਂ ਪਿੰਡੋਂ ਗ੍ਰਾਈਂਡਰ ਲੈ ਕੇ ਆਇਆ ਹੁਣ ਇਹ।
ਥੱਲੇ ਚੱਲ ਤੂੰ, ਪਿਆ ਰਹਿੰਦੇ ਗ੍ਰੈਂਡਰ।
ਉਹ ਰੱਖ ਤਾਂ ਲਿਆ ਕੇ ਗ੍ਰਾਈਂਡਰ ਕਿਹਤੋਂ ਲੈ ਕੇ ਆਇਆ ਫੜ ਕੇ?
ਹਾਂ, ਪੱਪੀ ਕਿਉਂ ਗੁਲਜ਼ਾਰ ਕਿਉਂ?
ਅੱਛਾ ਗੁਲਜ਼ਾਰ ਕੋਲ ਲੈ ਕੇ ਆਇਆ, ਪੱਪੀ ਕੋਲ, ਠੀਕ ਹੈ।
ਹਾਂ
ਪੱਪੀ ਕੋਲ ਗ੍ਰਾਈਂਡਰ ਲੈ ਕੇ ਆਇਆ। ਹੁਣ ਇੱਥੇ ਲਾਈਟ ਹੈਗੀ ਆ ਮੋਟਰਾਂ ਵਾਲੀ ਬਾਈ,
ਹਾਂ,
ਜਾ ਜਾ ਥੱਲੇ ਚੱਲ।
ਤੇ ਨਟ ਨੂੰ ਵੱਢਾਂਗੇ, ਨਟ ਵੱਢ ਕੇ ਫੇਰ ਸੈੱਟ ਕਰਾਂਗੇ। ਤੇ ਆਹ ਪੁਰਾਣੀ ਮੋਟਰ ਪਈ ਆ, ਤੇ ਇਹਨਾਂ ਨੇ ਹੁਣ ਨਵੀਂ ਲਿਆ ਕੇ ਮੋਟਰ ਰੱਖੀ ਆ ਇੱਥੇ। ਤੇ ਗੂਈ ਪਿੱਛੇ ਰਹਿ ਗਿਆ, ਉਹ ਆਉਂਦਾ ਤੁਰਿਆ, ਉਹ ਆ ਗਿਆ।
ਬਸ ਚਾਬੀ ਪਾਣਾ ਦੀ ਯਾਰ
ਚਾਬੀ ਪਾਨਾ।
ਚਾਬੀ ਪਾਣਾ ਦਿਓ ਬਾਈ, ਤੇ ਕਰੀ ਇੰਨੇ ਠੀਕ।
ਝੋਲੇ ਚ ਹੋਊਗਾ।
ਇਹ ਹੁਣ ਪਾਈਪ ਕੰਮ ਗਰਮ ਕਰਨ ਲੱਗਿਆ ਬਈ, ਪਾਈਪ ਦੇ ਵਿੱਚ ਆਪਾਂ ਫਸਾਉਣਾ ਗਾ ਫਲੰਚੀ। ਤੇ ਅੱਗ ਮਚਾਉਂਦੇ ਆ, ਪਰਾਲੀ ਨੂੰ ਅੱਗ ਲਾ ਰਹੇ ਆ।
ਲੈ ਕਰ ਪਾਇਆ ਪਾ ਨਾ ਵੱਧ ਘੱਟ ਲਾਣਾ ਮੱਤ ਜੀ ਆਪਣੇ ਤੋਂ।
ਤੇ ਇਹ ਦੇਖੋ ਅੱਗ ਲਾਈ, ਹੁਣ ਪਾਈਪ ਰੱਖ ਦੇ ਤੇ ਪਾਈਪ ਗਰਮ ਹੋ ਜੂਗੀ ਬਸ।
ਮੈਂ ਉਧਰੋਂ ਕਰ ਪੜਾ ਇਸ ਤੋਂ ਟੁੱਟ ਜੇ।
ਪਾਈਪ ਰੱਖਦੇ ਆ ਮੂਹਰਲਾ ਮੂੰਹ ਰੱਖਦੇ ਮੂਹਰੇ, ਉਹਨੂੰ ਬੁੱਝ ਜੂਗੀ ਅੱਗ, ਦਵਾ ਦਵਾ ਲੱਖ ਦੇ ਦੀ।
ਉਹ ਨਹੀਂ ਆਏ ਨਹੀਂ ਬੋਲ।
ਇਹ ਜੇ ਟੁੱਟ ਗਈ ਇਹ।
ਤੇ ਪਾਈਪ ਨੂੰ ਗਰਮ ਕਰਕੇ ਫਿਰ ਉਹਦੇ ਵਿੱਚ ਲਾਵਾਂਗੇ ਜੀ।
ਕਿਤੇ ਹੋਰ ਦੋ ਹਜ਼ਾਰ ਰੁਪਇਆ ਲਾਉਣਾ ਪਈ।
ਉਹਦੀ ਆ ਕੁੰਡਰੀ ਨਾ ਮੱਚ ਜੇ ਓਏ ਕਾਕਾ, ਦੇਖ ਕੇ
ਨਹੀਂ ਨਹੀਂ, ਕੁਛ ਨਹੀਂ ਲਾਉਣਾ ਪੈਂਦਾ, ਰੱਖ ਦੇ।
ਸਾਨੂੰ ਚੱਕਣਾ ਇਹ
ਵਿੱਚ ਕਰੀ।
ਠੀਕ ਆ, ਹਾਂ ਹਾਂ, ਰੱਖ ਦੇ ਯਾਰ, ਇਧਰੋਂ ਮਚਾਏਗਾ।
ਵਿਚਾਰੋ।
ਬਾਲੀ ਨਾ ਨਾ ਮੱਚ ਜੇ ਕਿਤੇ ਉਹ।
ਐਂ ਕਦੋਂ ਰਹਿੰਦਾ ਯਾਰ?
ਬਾਚੂ ਜੀ ਦਾ ਮਾਚੇ ਇਹ ਭੈਣ ਦਾ
ਨਹੀਂ ਨਹੀਂ, ਐਂ ਤਾਂ ਕੀ ਹੁੰਦਾ ਗਾ, ਐਂ ਨਹੀਂ ਵੱਜਦੀ ਹੁੰਦੀ। ਪਰ ਜਿਹੜੀ ਪਰਲੇ ਮੋਟਰ ਸੱਟ ਲਈ ਓਏ
ਓਏ ਆਏ ਤਾਂ
ਮੈਂ ਤਾਂ ਬਾਤੇ ਕਰਦਾ ਸੀ।
ਜਾ ਓਏ, ਤੇਰੇ ਤੈਨੂੰ ਆਖਿਆ ਜੀ ਪਾਸੇ ਕਰਦੇ, ਤੂੰ ਸੱਟ ਹੀ ਲਈ ਜਮਾ ਪੂਰੇ ਕਰਕੇ ਸਿੱਟਤੀ ਬੰਦਰਾਂ ਨੇ।
ਕਾਲ ਚ ਕੰਮ ਇਹੋ ਜਿਹੇ ਹੁੰਦੇ ਹੁੰਦੇ ਆ।
ਚੱਲ ਕੋਈ ਨਹੀਂ, ਸਿੱਧਾ ਕੰਮ ਨਹੀਂ ਕਰਿਆ ਕਰ, ਪੁੱਠਾ ਕੰਮ ਹੀ ਕਰਦਾ ਜਦੋਂ ਕਰੇ।
ਐ ਇੰਨੀ ਮੋਟੀ ਐ ਇਹ, ਐਂ ਕਰ ਪੁੱਛ
ਹੋ ਜੂਗੀ ਗਰਮ, ਕੋਈ ਗੱਲ ਨਹੀਂ। ਇਹਦੇ ਵਿੱਚ ਰੱਖ ਇਹਨੂੰ ਅੱਗ ਦੇ ਵਿੱਚ, ਉਹ ਪੈ ਫੜੀ ਬੈਠਾ ਗਾ ਗੋਗੜੀ।
ਮਰਾ ਬਹੁਤ ਜ਼ੋਰ ਲੱਗੀ ਜਾਂਦਾ।
ਜ਼ੋਰ ਪੂਰਾ ਹੀ ਲੱਗਿਆ ਜਾਂਦਾ ਯਾਰ, ਭਾਰ ਆ ਉਹਦੇ ਕੋਲੇ। ਹੋ ਜੂਗਾ ਹੁਣ ਬਈ, ਇਹ ਠੀਕ ਹੋ ਜੂਗਾ, ਕੋਈ ਨਹੀਂ,
ਲੈ ਗਿਆ ਥੱਲੇ।
ਉਹ ਜਾ ਮੋਟਰ ਪਵਾ
ਉੱਤੇ ਫਲੰਚ ਹੀ ਕਰ ਦਿਆਂਗੇ ਆਪਾਂ।
ਓ ਥੱਲੇ ਆਓ।
ਚੱਲ
ਨਟ ਚਾਹੀਏ
ਚੱਲ ਚੱਲ।
ਪਾਈਪ ਤੇ ਚੜਾ ਰਹੇ ਆ ਬਾਈ, ਦੇਖੋ।
ਘੁਮਾ ਲੈ ਇਹਨੂੰ।
ਚੱਲ ਘੁਮਾ ਦੇ ਪਾਈਪ ਨੂੰ ਮਾੜੀ ਜੀ। ਚੜ ਗਿਆ, ਚੜ ਗਿਆ, ਚੜ ਗਿਆ, ਚੱਲ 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 ਚੱਲ, ਚੜ ਗਿਆ।
ਓਏ ਤੁਸੀਂ ਨਟ ਚੱਕੋ ਯਾਰ, ਆ ਚੱਕੋ ਯਾਰ।
ਚੱਲ ਚੱਲ ਚੱਲ
ਚੱਲ ਚੱਲ ਚੱਲ ਚੱਲ, ਅੱਗੇ ਗਾਂਹ ਕਰਦੇ, ਹੋਰ ਕਰਦੇ, ਹੋਰ ਕਰਦੇ। ਆ ਚੜਾ ਦਈਏ, ਗਰਮ ਹੈ ਪਾਈਪ ਹੁਣ ਯਾਰ। ਚੜਾ ਚੜਾ ਚੜਾ, ਚੱਲ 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 ਚੱਲ
ਚੱਲ ਚੱਲ ਚੱਲ
ਚੱਲ ਚੱਲ, ਬਸ ਬਸ, ਹੋਰ ਕਰਦੇ, ਹੋਰ ਕਰਦੇ ਗਾਂਹ। ਹੋ ਗਿਆ ਬਾ, ਬਹੁਤ ਆ, ਬਹੁਤ ਆ, ਚੱਲ ਠੀਕ ਆ। ਬਸ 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 ਬਸ, ਇਦੋਂ ਗਾਂਹ ਜਾਂਦਾ ਵੀ ਨਹੀਂ ਮੈਨੂੰ ਲੱਗਦਾ ਇਹ।
ਜਾਂਦੇ ਜਾਂਦੇ ਚੱਲ ਬਸ।
ਚੱਲ ਬਸ ਬਸ, ਬਹੁਤ ਜ਼ੋਰ ਲਾਇਆ ਮੁੰਡੇ ਨੇ, ਸ਼ਾਬਾਸ਼।
ਪਾਣੀ ਪਾ ਦੇ ਇਹਦੇ ਤੇ ਪਾਣੀ।
ਲਓ ਬਾਈ, ਹੁਣ ਸੁੰਡ ਤਾਰਨ ਲੱਗੇ ਆ ਖੂਹ ਦੇ ਵਿੱਚ।
ਚੱਲ ਚੱਲ ਪਰਾਂ ਨੂੰ ਲੈ- ਲੈ ਜਾ ਪਰਾਂ ਨੂੰ ਪਰਾਂ ਨੂੰ ਪਰਾਂ ਨੂੰ।
ਦੇਖ ਸਕਦੇ ਹੋ, ਪਰੇ ਨੂੰ ਕਰ ਲਾ, ਪਰੇ ਨੂੰ ਇੱਧਰ ਕਰ ਲਾ। ਉਤਾਰ ਦੇ ਖੂਹ ਦੇ ਵਿੱਚ ਇੱਧਰੋਂ।
ਉਹ ਖੜ ਜਾਓ, ਖੜ ਜਾਓ।
ਖੜ ਜਾਓ ਹਜੇ ਕਹਿੰਦੇ,
ਆਈ ਨੂੰ ਲੱਗੇ ਪਰਾਂ ਨੂੰ ਵੇਖਾਂ।
ਖੂਹ ਦੇ ਵਿੱਚ ਉਤਾਰ ਦੇ। ਇੱਧਰ ਗੋਗੜੀ ਖੜਾ। ਦੋਸਤੋ, ਕੰਮ ਵਿਚਾਲੇ ਰਹਿ ਗਿਆ,
ਕੰਮ ਤਾਂ ਹੋ ਗਿਆ ਸੀਗਾ, ਨੇੜੇ ਨੇੜੇ ਸੀ ਵਧੀਆ।
ਨੇੜੇ ਹੋ ਗਿਆ ਸੀ ਕੰਮ ਦਾ, ਪਰ ਜਦੋਂ ਪਾਣੀ ਪਾ ਕੇ ਦੇਖਿਆ ਤੇ ਪਾਣੀ ਦੇ ਨਾ ਥੱਲੋਂ ਫਲੰਚ ਲੱਗੀ ਸੀ, ਉਹ ਲੀਕ ਹੋ ਗਈ ਤੇ ਡਿਸਮਿਸ ਹੋ ਗਈ।
ਕਰਕੇ ਚਲਾ ਦਾਂਗੇ। ਕਿਸਮਿਸ ਹੋ ਗਈ।
ਮੰਨ ਲਓ ਉਹ ਪਾਣੀ ਲੀਕ ਕਰ ਰਿਹਾ ਥੱਲੋਂ। ਉਹ ਕਹਿੰਦੇ ਵੀ ਲੋਹੇ ਦੀ ਪਊਗੀ, ਪਲਾਸਟਿਕ ਦੀ ਪਾਈ ਸੀਗੀ। ਹੁਣ ਕੱਲ੍ਹ ਦੇ ਕੰਮ ਗਿਆ ਬਈ, ਕੱਲ੍ਹ ਨੂੰ ਕਹਿੰਦੇ ਵੀ ਲੋਹੇ ਦੀ ਲਿਆ ਕੇ ਪਾਵਾਂਗੇ। ਚਲੋ, ਜੋ ਵੀ ਜਿੰਨੀ ਮਿਹਨਤ ਕਰੀ ਹੈ ਕੇਰਾਂ ਦਾ ਸਫਲਤਾ ਪਾ ਲਈ ਸੀਗੀ।
ਕਿਹੜਾ ਹੁਣ ਸੱਟ ਹੋ ਗਿਆ ਯਾਰ, ਇਹਨੂੰ ਬੰਨ ਫੂਟ ਨੂੰ ਬੰਨ ਦਾਂਗੇ ਮੁੜ ਕੇ।
ਹਾਂ, ਤੇ ਬਾਕੀ ਕੰਮ ਤੇ ਗੋਪੂ ਆ ਗਿਆ ਖੂਹ ਦੇ ਵਿੱਚੋਂ ਬਾਹਰ। ਸਾਰਾ ਕੰਮ ਮਿਹਨਤ ਬਹੁਤ ਕਰੀ ਹੈ ਗੋਪੂ ਨੇ, ਤੇ ਪਰ ਮਿਹਨਤ ਦੀ ਸਫਲਤਾ ਪਾ ਵੀ ਲਈ ਸੀ, ਭਕਾਈ ਵੀ ਬਹੁਤ ਹੋਈ ਹੈ, ਤੇ ਪਰ ਥੋੜੇ ਜਿਹੇ ਕੰਮ ਪਿੱਛੇ ਕੰਮ ਰਹਿ ਗਿਆ ਜੀ, ਉਹ ਕੱਲ੍ਹ ਤੇ ਚਲਾ ਗਿਆ।
ਪਕਾਈ ਵਾਲੀ ਕਰਾਈ ਸਾਡੀ। ਆਟਾ ਪਾਇਓ ਮੋਟਰ ਨੂੰ।
ਚਲੋ ਕੋਈ ਗੱਲ ਨਹੀਂ, ਗੋਪੂ ਨੇ ਬਹੁਤ ਮਿਹਨਤ ਕਰੀ ਹੈ, ਬਹੁਤ ਬਹੁਤ ਧੰਨਵਾਦ ਹੈ ਗੋਪੂ ਬਾਈ ਦਾ।
ਆਈ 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 ਆ ਡਿੱਗ ਪੂ।
ਕਾ ਕੌਣ
ਦੋਸਤੋ, ਹੁਣ
ਤੂੰ ਗੋਪੂ ਚਾਚਾ
ਆ ਮੇਰੇ ਢੂਈ ਉਹ ਹੈ।
ਅਸੀਂ ਘਰੇ ਜਾ ਰਹੇ ਹਾਂ ਤੇ ਮੋਟਰ ਆਪਾਂ ਲੱਦਤੀ, ਉਹ ਦੇਖੋ ਪੁਰਾਣੀ।
ਫਿਰ ਤੂੰ ਸਕੂਟਰੀ ਲੈ ਲੈ, ਮੈਂ ਛੱਡ ਲੈ ਜਾਣਾ ਤੈਨਾਂ ਨੂੰ।
ਆ ਮੈਂ ਫਿਰ ਗੱਗੂ, ਆ ਮੈਂ ਤੁਰ ਕੇ ਛੱਡ ਦਿੰਨਾ।
ਤੇ ਉਹ ਕਹਿੰਦਾ ਤੂੰ ਇਹਦੇ ਨਾਲ ਵਗ ਜਾ, ਉਹ ਕਹਿੰਦਾ ਤੂੰ ਇਹਦੇ ਨਾਲ ਵਗ ਜਾ, ਐਂ ਕਰੀ ਜਾਂਦੇ ਆ।
ਬਸ।
ਇਹ ਤਾਂ ਜਾਣਾ ਹੀ ਆਉਣਾ ਇਹਨੇ।
ਇਹ ਤਾਂ ਮੈਂ ਉੱਥੇ ਸੂਏ ਤੇ ਚੜ ਜੂ ਕਿਸੇ ਨਾਲ।
ਬਸ ਜਾ ਰਹੇ ਹਾਂ ਹੁਣ ਘਰ ਨੂੰ।
ਆ
ਚੱਲ ਦੇਖ ਲੈ ਯਾਰ,
ਚਲੋ ਚਲੋ, ਚੱਕ ਲਓ।
ਆ ਫੜਾ ਗ੍ਰਾਈਂਡਰ ਚੱਕ।
ਚੱਲ ਹੀ ਵੜਦੇ ਆਪਾਂ ਤਿੰਨੇ।
ਇਹ ਤਾਂ ਮੈਂ ਦੋ
ਹੋਰ ਇਹਨੂੰ ਦੱਸ ਕੀ ਭੈਣ ਦਾ।
ਬਾਏ ਬਾਏ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਅੰਦਰ ਰੱਖਿਆ ਸੀ ਆਪਣੇ।